ਦੇ ਮਾ ਜੋ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਰਹਿਣ ਮਾਈ ਹਿੱਟ ਜਿਹੜਾ ਇਸ ਟਾਈਮ ਡਰੱਗ ਦੇ ਉੱਪਰ ਵਰਕ ਕੀਤਾ ਜਾਂਦਾ ਹੈ ਤੇ ਡਰੱਗ ਹੈਲਪਲਾਈਨ ਜਿਹੜੀ ਸੇ ਪੰਜਾਬ ਹੈ ਉਸ ਤੇ ਵੀ ਜਿਹੜੀ ਵੀ ਕੰਪਲੇਂਟ ਆਉਂਦੀ ਹੈ ਸਾਡੇ ਫ੍ਰੀਕੋਡ ਪੀਸ ਵੱਲੋਂ ਤੰਤ ਐਕਸ਼ਨ ਲਿਆ ਜਾਂਦਾ ਹੈ ਤੇ ਜਿਹੜਾ ਇਸ ਟਾਈਮ ਪੰਜਾਬ ਸਰਕਾਰ ਦਾ 메ਨ ਪੀਚਾ ਹੈ ਵੀ ਨਸ਼ਾ ਮੁਕਤ ਕਰਨਾ ਉਸ ਦੇ ਸੰਬੰਧ ਵਿੱਚ ਜਿਹੜੀ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਜਿੰਦੇ ਵਿੱਚ 97 797 00200 ਹਾਂ ਇਹ ਇੱਕ ਸਾਡਾ ਹੈਲਪਲਾਈਨ ਨੰਬਰ ਹੈ ਜਿਹੜਾ ਜਿਸ ਦੇ ਵਿੱਚ ਹਰ ਕਿਸੇ ਦਾ ਨਾਮ ਗੁਪਤ ਰੱਖਿਆ ਜਾਂਦਾ ਹੈ ਤੇ ਜਦੋਂ ਇਸ ਨੰਬਰ ਤੇ ਕੋਈ ਕੰਪਲੇਂਟ ਹੁੰਦੀ ਹੈ ਤੇ ਸਾਡੀ ਸਾਡੇ ਤੱਕ ਪਹੁੰਚਦੀ ਹੈ ਤੇ ਅਸੀਂ ਉਸੇ ਤਰੰਤ ਐਕਸ਼ਨ ਸਾਡੇ ਜਿਹੜਾ ਸਬੰਧਤ ਥਾਣਾ ਜਾਂਸਾਲੀ ਸਬੰਧਤ ਚੌਂਕੀ ਜਿਹੜੀ ਕੰਮ ਕਰਦੀ ਏ ਇਹ ਸਾਨੂੰ ਉਸ ਤਰ੍ਹਾਂ ਕਾਮਯਾਬੀ ਆਸਰ ਹੁੰਦੀ ਹੈ ਕਿਉਂਕਿ ਇਸ ਤਹਿਤ ਅਸੀਂ ਇਸ ਹੈਲਪ ਤਹਿਤ ਅਸੀਂ ਕਾਫੀ ਜਿਹੜੇ ਮਕਦਮੇ ਰਜਿਸਟਰਡ ਕੀਤੇ ਨੇ ਤੇ ਕਾਫੀ ਜਿਹੜੇ ਨਸ਼ਾ ਵੇਚਣ ਵਾਲੇ ਜਿਹੜਾ ਛੋਟੇ ਜਾਂ ਵੱਡਿਆਂ ਨੂੰ ਅਸੀਂ ਜੇਲ੍ਹ ਵਿੱਚ ਭੇਜ ਚੁੱਕੇ ਹਾਂ ਇਸਹੀ ਲੜੀ ਤਹਿਤ ਜਿਹੜਾ ਫਰੀਕੋਟ ਪੁਲਿਸ ਵੱਲੋਂ ਕੱਲ ਦੋ ਮੁਕਦਮੇ ਦਰਜ ਕੀਤੇ ਗਏ ਨੇ ਮੁਕਦਮਾ ਨੰਬਰ 192 ਉਸ ਦੇ ਵਿੱਚ ਸਤਨਾਮ ਸਿੰਘ ਜੋ ਵਾਸੀ ਇੰਡਸਟਰੀ ਏਰੀਆ ਫਰੀਕੋਟ ਰੋਡ ਤੇ ਫਰੀਕੋਟ ਦਾ ਰਹਿਣ ਵਾਲਾ ਫਰੀਕੋਟ ਰੋਡ ਦੇ ਉੱਪਰ ਇਹਨਾਂ ਕਾਰਸੀ ਇਸ ਨੂੰ ਅਸੀਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ ਤੇ ਇਸ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਸੀ ਤੇ ਇੱਕ ਮੁਕਦਮਾ ਨੰਬਰ 97 ਜਿਹੜਾ ਸਾਡੇ ਸਦਰ ਫਰੀਕੋਟ ਵੀਰ ਜਿੰਦਰ ਸਿੰਘ ਇਹਨ ਦਾ ਪੈਣਾ ਤੇ ਬਾਰ ਖਰਾਬ ਦਰਜ ਕੀਤਾ ਗਿਆ ਇਹ ਵੀ ਨਸ਼ੇ ਦਾ ਮਕਦਮਾ ਦਰਜ ਕੀਤਾ ਗਿਆ ਇਸ ਤੋਂ ਵੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ ਤੇ ਸਾਨੂੰ ਮੇਨ ਅਸੀਂ ਇਸ ਤੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਵੱਧ ਵੱਧ ਜੇ ਕੋਈ ਤੁਹਾਡੇ ਏਰੀਆ ਦੇ ਵਿੱਚ ਜਾਂ ਕਿਤੇ ਵੀ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਇਸ ਡਰਗ ਹੈਲਪਲਾਈਨ ਤੇ ਅੰਦੀ ਵਰਤੋਂ ਕੀਤੀ ਜਾਏ ਤਾਂ ਜੋ ਜਿਹੜੇ ਛੋਟੇ ਰਹਿੰਦੇ ਹੋਏ ਜਿਹੜੇ ਹੋਂ ਤੱਕ ਜਿਹੜੇ ਵੱਡੇ ਕਾਫੀ ਪਕੜੇ ਜਾਂਦੇ ਜਿਹੜੇ ਛੋਟੇ ਅਜੇ ਵੀ ਇਸ ਚੀਜ਼ ਤੋਂ ਬਾਜ਼ ਨਹੀਂ ਹੁੰਦੇ ਤਾਂ ਜੋ ਸਾਨੂੰ ਤੁਹਾਡੀ ਮਦਦ ਨਾਲ ਅਸੀਂ ਇੰਨਾ ਤੱਕ ਪਹੁੰਚ ਸਕੀਏ ਤੇ ਬੰਦੀ ਕਾਰਵਾਈ ਚ ਅਮਚ ਲਾ ਕੇ ਇਹਨਾਂ ਨੂੰ ਜਿਲ੍ਹਾਂ ਦਾ ਡਟਾਏ